ਤੇ ਐਂ ਦੀਆਂ ਹਰਕਤਾਂ ਕਰਦੇ ਨੇ, ਆਪਣੇ ਆਪੇ ਤੇ ਖਰਚ ਕਰਦੇ ਨੇ, ਆਪਣੀ ਪ੍ਰਮੋਸ਼ਨ ਕਰਵਾਉਣ ਲਈ ਪੈਸੇ ਲਾਂਦੇ ਨੇ। ਇਹ ਪ੍ਰਮੋਸ਼ਨ ਵਾਲੀ ਆਵਾਮ ਹੈ। ਇਹ ਹਮੇਸ਼ਾ ਤੋਂ ਤੁਸੀਂ ਯਾਦ ਰੱਖੋ, ਇਹਨਾਂ ਦੀਆਂ ਤੁਸੀਂ ਜਾ ਕੇ ਵੀਡੀਓ ਸੁਣੋ ਤੇ ਬੜੇ ਸ਼ਾਰਟਕਟ ਲਫ਼ਜ਼ ਬੋਲਦੇ ਨੇ। ਇਹ ਹੁਣ ਜਿਸ ਵੇਲੇ ਬੋਲਦੇ ਨੇ ਕਿ ਅਹਿਮਦ ਸ਼ਾਹ ਅਬਦਾਲੀ ਨੂੰ ਜਦੋਂ ਲੁੱਟਣ ਜਾਂਦੇ ਸੀ, ਵੇਖੋ ਨਾ, ਲੁੱਟਣਾ ਕੀ ਹੁੰਦਾ ਹੈ? ਚੋਰੀ ਕਰਨੀ, ਡਾਕਾ ਕਰਨਾ। ਅਗਲੇ ਦਾ ਸੋਨਾ ਹੁੰਦਾ ਸੀ, ਜੋ ਹੁੰਦਾ ਸੀ, ਲੁੱਟਦੇ ਹੁੰਦੇ ਸੀ, ਇਹ ਲੁਟੇਰੇ ਸੀ। ਲੇਕਿਨ ਅੱਜ ਤੱਕ ਤੁਹਾਨੂੰ ਔਰ ਮੈਨੂੰ ਨਹੀਂ ਪਤਾ, ਤੇ ਤੁਹਾਨੂੰ ਮੈਨੂੰ ਜਦੋਂ ਪਤਾ ਲੱਗਾ, ਮੈਂ ਤੁਹਾਨੂੰ ਦੱਸ ਰਿਹਾ। ਹੁਣ ਅਮਲ ਕਰਨਾ, ਇਹਦੇ ਤੇ ਸਰਚਿੰਗ ਕਰਨਾ ਤੁਹਾਡਾ ਕੰਮ ਹੈ। ਜੇ ਤੁਸੀਂ ਅਜੇ ਵੀ ਸਰਚਿੰਗ ਨਾ ਕਰੋ, ਤੁਸੀਂ ਇਹਨਾਂ ਦੇ ਭਾਈਚਾਰੇ ਪਾਓ। ਇੱਕ ਬੰਦੇ ਨੇ ਵੀਡੀਓ ਪਾਈ, ਉਸ ਰੋਜ਼ ਰੋਜ਼ ਵੀਡੀਓ ਪਾਣੀਆਂ, ਸਿੱਖ ਬੜੇ ਚੰਗੇ ਹੁੰਦੇ। ਤਾਂ ਮੈਂ ਤੁਹਾਨੂੰ ਇੱਕੋ ਹੀ ਕਮੈਂਟ ਕੀਤਾ ਸੀ, ਅਗਰ ਏਡੇ ਸਿੱਖ ਚੰਗੇ ਨੇ, ਇਤਨੇ ਸੱਚੇ ਨੇ, ਤੇ ਯੱਦੀ ਦਿਆ ਤੂੰ ਅਜੇ ਤੱਕ ਮੁਸਲਮਾਨ ਕਿਉਂ ਹੈ? ਤੂੰ ਫਿਰ ਸਿੱਖ ਹੋ ਜਾ। ਇਹ ਪੂਰੀ ਦੁਨੀਆ 'ਚ ਤੁਸੀਂ ਸਰਚਿੰਗ ਕਰ ਵੇਖ ਲਓ ਕਿ ਇਹੀ ਸਿੱਖ ਕਦੀ ਉਤਾਂ ਚੜ੍ਹੇ ਸੀ, ਹੁਣ ਥੱਲੇ ਆਉਣ ਲੱਗ ਪਏ ਨੇ, ਹੁਣ ਮੁਸਲਮਾਨ ਹੋਣ ਲੱਗ ਪਏ ਨੇ, ਕ੍ਰਿਸਚਨ ਹੋਣ ਲੱਗ ਪਏ ਨੇ। ਤੇ ਜ਼ਿਹਨ 'ਚ ਰੱਖੋ ਕਿ ਤੁਹਾਡੇ ਆਉਣ ਵਾਲਿਆਂ ਵਕਤਾਂ ਵਿੱਚ ਤੁਹਾਡਾ ਨਾਮੋ ਨਿਸ਼ਾਨ ਵੀ ਨਹੀਂ ਰਹਿਣਾ। ਇਹ ਜਿਹੜਾ ਰਾਜ ਕਰੇ ਦਾ ਖਾਲਸਾ, ਇਹ ਰਾਜ ਰੂਜ ਜਿਹੜਾ ਤੇ ਕੁੱਤਿਆਂ ਦੇ ਹੀ ਰਹਿ ਜਾਣੇ ਨੇ ਤੁਹਾਡਿਆਂ ਦੇ। ਉਹ ਜਿਹੜੇ ਕ੍ਰਿਸਚਨ ਹੋ ਗਏ ਨਾ, ਉਹਨਾਂ ਸਹੀ ਤੁਹਾਨੂੰ ਠੋਕੇ ਆ ਉੱਥੇ। ਤੁਸੀਂ ਹੁਣ ਉਹਨਾਂ ਦੀ ਆੜ ਵਿੱਚ ਤੋਹੀਨਾਂ ਕਰਦੇ ਹੋ। ਇਹ ਤੁਹਾਡਾ ਹੋ ਸਕਿਆ। ਉਹ ਜਿਹੜਾ ਅੰਮ੍ਰਿਤਪਾਲ ਸਿੰਘ ਦੱਲਾ ਹੈ, ਉਸ ਨੇ ਈਸਾ ਅਲੈਹਿਸਲਾਮ ਦੀ ਗੁਸਤਾਖੀ ਕੀਤੀ ਹੈ। ਉਹ ਕੁੱਤਾ ਤਾਂ ਸਹੀ ਉੱਥੇ ਅੰਦਰ ਜੇਲ੍ਹ ਚ ਡੱਕਿਆ। ਭਿੰਡਰਾਂਵਾਲਾ ਕੁੱਤੇ ਦੀ ਮੌਤ ਮਰਿਆ ਸੀ ਤੇ ਉਹਨੂੰ ਵੀ ਉੱਥੇ ਉਹਨਾਂ ਸਹੀ ਬੰਨ੍ਹ ਕੇ ਰੱਖਿਆ। ਤੁਸੀਂ ਐਸੀ ਇੱਕ ਗੰਦੀ ਕੌਮ, ਕੁੜੀ ਜਾਵੇ ਦੀ ਲਾਹਨਤੀ, ਬੇਗੈਰਤ, ਝੂਠੀ ਕੌਮ, ਗੁਰਦੁਆਰਿਆਂ ਵਿੱਚ ਮਰਨੇ ਵਾਲੇ ਜਿਹੜੇ ਨੇ, ਉਹਨਾਂ ਨੂੰ ਤੁਸੀਂ ਬਹਾਦਰ ਕਹਿ ਜਾਂਦੇ ਹੋ। ਜਿਹੜੇ ਗੱਦਾਰ ਨੇ, ਉਹਨਾਂ ਨੂੰ ਤੁਸੀਂ ਬਹਾਦਰ ਕਹਿ ਜਾਂਦੇ ਹੋ। ਇੱਕ ਬੰਦਾ, ਮੈਂ ਕਈ ਵਾਰੀ ਮਿਸਾਲਾਂ ਦੇ ਚੁੱਕਿਆ ਕਿ ਹਰੀ ਸਿੰਘ ਨਲਵਾ ਮੈਦਾਨ 'ਚ ਲੜਿਆ, ਉਦੋਂ ਅਫਗਾਨੀ ਸੀ, ਉਦੋਂ ਉਹ ਆਪ ਸੀ, ਦੋ ਕੱਲੇ ਕੱਲੇ ਲੜ ਰਹੇ ਨੇ, ਉਹ ਉੱਥੇ ਮਰ ਗਿਆ। ਹਰੀ ਸਿੰਘ ਨਲਵਾ ਉੱਥੇ ਮਰ ਗਿਆ, ਕੁੱਤੇ ਦੀ ਮੌਤ ਮਰ ਗਿਆ। ਅਸੀਂ ਉਹਨੂੰ ਇੱਕ ਮਿੰਟ ਲਈ ਮੰਨ ਲਓ ਕਿ ਉਹ ਬਹਾਦਰ ਸੀ। ਮੈਨੂੰ ਦੱਸੋ, ਉਹ ਵੀ ਬਹਾਦਰ ਹੋਵੇ ਜਿਹੜਾ ਮੈਦਾਨ 'ਚ ਲੜ ਰਿਹਾ, ਬਾਹਰ ਜੰਗਲਾਂ 'ਚ ਲੜ ਰਿਹਾ ਹੈ ਔਰ ਉੱਥੇ ਮਰ ਰਿਹਾ, ਉਹ ਵੀ ਬਹਾਦਰ, ਤੇ ਜਿਹੜਾ ਗੁਰਦੁਆਰੇ 'ਚ ਮਰੇ ਉਹ ਕਿਵੇਂ ਬਹਾਦਰ ਹੈ? ਇੱਕ ਨੂੰ ਬਹਾਦਰ ਗਿਣੋ ਨਾ, ਦੋਵੇਂ ਕਿਵੇਂ ਬਹਾਦਰ ਹੋ ਗਏ ਨੇ? ਸਾਲਿਓ, ਕੋਈ ਸੈਂਸ ਵੀ ਇਸਤੇਮਾਲ ਕਰ ਲਓ। ਤੁਹਾਡਾ ਗੁਰੂ, ਤੁਸੀਂ ਕਹਿੰਦੇ ਹੋ ਕਿ ਗੁਰੂ ਤੁਹਾਡਾ ਬੜਾ ਬਹਾਦਰ ਸੀ ਔਰ ਉਹ ਮਤਲਬ ਰੱਬ ਦਾ ਅਵਤਾਰ ਸੀ। ਰੱਬ ਦਾ ਅਵਤਾਰ ਦਾ ਮਤਲਬ ਉਹ ਰੱਬ ਦਾ ਰੂਪ ਸੀ, ਨਊਜ਼ ਬਿੱਲਾ। ਐਂ ਦੀਆਂ ਤੁਸੀਂ ਇਹ ਚੀਜ਼ਾਂ ਕਰਦੇ ਹੋ, ਕਿਉਂਕਿ ਮੈਂ ਤੁਹਾਡੀ ਇਹ ਗੰਦਗੀ ਸਮਝ ਗਿਆ। ਸਭ ਤੋਂ ਵੱਡਾ ਲਫ਼ਜ਼ ਇਹਨਾਂ ਦਾ ਜਿਹੜਾ ਇਹ ਬੋਲਦੇ ਨੇ, ਵਾਹਿਗੁਰੂ ਜੀ ਕਾ ਖਾਲਸਾ। ਵਾਹਿ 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 ਦਾ ਮਤਲਬ ਤੁਸੀਂ ਜਾ ਕੇ ਸਰਚ ਕਰੋ ਨਾ, ਕੋਈ ਇੱਕੋ ਹੀ ਹੈ ਜਿਹਦਾ ਖਾਲਸਾ, ਜਿਹਦਾ ਰਾਜ ਹੋਣਾ ਹੈ। ਤੁਹਾਨੂੰ ਇਹਨਾਂ ਦੇ ਲਫ਼ਜ਼ਾਂ ਦੀ ਨਹੀਂ ਪਤਾ, ਕਿਉਂਕਿ ਉਹ ਗੁਰਮੁਖੀ ਬੋਲਦੇ ਨੇ, ਤੁਹਾਨੂੰ ਪਤਾ ਹੀ ਨਹੀਂ ਅਜੇ ਤੱਕ, ਤਰਜਮਾ ਹੀ ਨਹੀਂ ਤੁਸੀਂ ਚੈੱਕ ਕਰਦੇ ਜਾ ਕੇ। ਇਹਨਾਂ ਨੇ ਝੂਠ ਬੋਲੇ ਨੇ। ਹੁਣ ਇਹ ਜਿਹੜਾ ਉਹ ਗੁਰੂ ਲਾਨਤ ਆ ਜਾਂ ਗੁਰੂ ਗੋਬਰ, ਇਹ ਜਿਹੜਾ ਕਹਿੰਦੇ ਨੇ ਕਿ ਰੱਬ ਆਈ, ਰੱਬ ਜਿਹੜਾ ਉਹ ਵੇਖੋ ਨਾ ਮੁਗਲਾਂ ਕੋਲ ਕੁਟੀ ਰਿਹਾ ਹੈ। ਔਰ ਕਹਿੰਦੇ ਨੇ ਕਿ ਬੰਦਾ ਵੀ ਰੱਬ ਦਾ ਰੂਪ ਹੁੰਦਾ। ਵੇਖੋ, ਹਾਲੇ ਇੱਥੋਂ ਪੁਆਇੰਟ ਨੋਟ ਕਰਿਆ ਹੈ। ਅੱਲਾ ਕਮੀ ਪੇਸ਼ੀ ਮਾਫ ਕਰੇ। ਹੁਣ ਵੇਖੋ ਇਹਨਾਂ ਦਾ ਜਿਹੜਾ